ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਮੈਂ ਤੁਹਾਡੀ ਆਪਣੀ Jaspreet Kaur ਤੇ ਅੱਜ ਆਪਾਂ ਕੁਝ ਗੱਲਾਂ ਭੈਣਾਂ ਬਾਰੇ ਕਰਨੀਆਂ ਨੇ ਤੇ ਸਾਰੀਆਂ ਭੈਣਾਂ ਮੇਰੀਆਂ ਧਿਆਨ ਨਾਲ ਸੁਣਨਾ, ਚੰਗਾ। ਤੇ ਨਾਲੇ ਜੇ ਮੈਥੋਂ ਤੁਹਾਡੀ ਭੈਣ ਤੋਂ ਛੋਟੀ ਭੈਣ ਸਮਝ ਕੇ ਜੇ ਕੋਈ ਗਲਤੀ ਸ਼ਲਤੀ ਹੋਈ ਤਾਂ ਮੈਨੂੰ ਮਾਫ ਕਰ ਦੇਣਾ। ਤੇ ਮੇਰੀ ਵੀਡੀਓਜ਼ ਬਣਾਉਣ ਦਾ ਬਸ ਐ ਨਹੀਂ ਹੈ ਕਿ ਮੈਂ ਕੋਈ ਗਲਤ ਮਕਸਦ ਨਹੀਂ ਹੈ, ਮੈਂ ਤਾਂ ਬਸ ਸਿਰਫ ਉਹਨਾਂ ਭੈਣਾਂ ਨੂੰ ਕਹਿ ਰਹੀ ਹਾਂ ਵੀ ਮਤਲਬ ਉਹ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ, ਬਸ ਇੰਨੇ ਕੁ। ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ, ਹੈ ਨਾ। ਤੇ ਆ ਜਾਓ ਆਪਾਂ ਇਸ ਗੱਲ ਕਰੀਏ, ਹੈ ਨਾ, ਵੀ ਅੱਜ ਕੱਲ੍ਹ ਦੀਆਂ ਜਿੰਨੀਆਂ ਵੀ ਭੈਣਾਂ ਬਹੁਤ ਵਧੀਆ ਕਿ ਆਪਾਂ ਨੂੰ ਬਹੁਤ ਜ਼ਿਆਦਾ ਮਤਲਬ ਕਿ ਆਜ਼ਾਦੀ ਮਿਲੀ ਹੈ, ਹੈ ਨਾ। ਵੀ ਕਿੰਨਾ ਆਪਾਂ ਪਹਿਲਾਂ ਜ਼ਮਾਨੇ ਦੇ ਵਿੱਚ ਕਿੰਨੀਆਂ ਮਤਲਬ ਭੈਣਾਂ ਬਾਹਰ ਨਹੀਂ ਨਿਕਲਦੀਆਂ ਸੀ ਅਤੇ ਨਾ ਹੀ ਭੈਣਾਂ ਨੂੰ ਕਦੀ ਵੀ ਆਪਣੀ ਮਰਜ਼ੀ ਦਾ ਪਾ ਸਕਦੀਆਂ ਸੀ, ਨਾ ਖਾ ਸਕਦੀਆਂ ਸੀ ਅਤੇ ਨਾ ਆਪਣੀ ਮਰਜ਼ੀ ਦੇ ਨਾਲ ਕਿਤੇ ਵੀ ਕੁਛ ਕਰ ਸਕਦੀਆਂ ਸੀ, ਬਾਹਰ ਅੰਦਰ ਨਹੀਂ ਸੀ ਜਾ ਸਕਦੀਆਂ। ਅਤੇ ਅੱਜ ਕੱਲ੍ਹ ਮੇਰੀਆਂ ਭੈਣਾਂ ਬਹੁਤ ਤਰੱਕੀ ਕਰਦੀਆਂ ਪਈਆਂ ਅਤੇ ਬਹੁਤ ਵਧੀਆ, ਕੋਈ IPS ਹੈ, ਕੋਈ ਕੁਛ ਹੈ ਅਤੇ ਕੋਈ ਕੁਛ, ਮਤਲਬ ਕੋਈ ਨਾ ਕੋਈ ਮੁੱਦੇ 'ਤੇ ਵਧੀਆ ਲੱਗੀਆਂ ਹੋਈਆਂ, ਹੈ ਨਾ ਭੈਣਾਂ। ਅਤੇ ਜੋ ਕਿ ਆਜ਼ਾਦੀ ਮਿਲੀ ਉਹਨਾਂ ਨੂੰ, ਆਪਣੇ ਪੈਰਾਂ ਸਿਰ 'ਤੇ ਖੜ੍ਹੀਆਂ ਹੋ ਰਹੀਆਂ, ਹੈ ਨਾ। ਅਤੇ ਬਹੁਤ ਵਧੀਆ ਗੱਲ ਆ, ਹੈ ਨਾ। ਅਤੇ ਇਸੇ ਤਰ੍ਹਾਂ ਵੀ ਅੱਗੇ ਵੱਧਦੀਆਂ ਰਹਿਣ, ਪਰ ਅੱਗੇ ਅੱਗੇ ਵਧਣ ਕਿਵੇਂ? ਦੂਸਰੀਆਂ ਜਿਹੜੀਆਂ ਮੇਰੀਆਂ ਭੈਣਾਂ ਜਿਹੜੀਆਂ ਘਰਾਂ 'ਚ ਹੈਗੀਆਂ, ਕੁਛ ਇਹੋ ਜਿਹੀਆਂ ਭੈਣਾਂ ਵੀ ਆ ਕਿ ਜਿਹੜੀਆਂ ਬਹੁਤ ਜ਼ਿਆਦੀਆਂ ਮਤਲਬ ਹਜੇ ਉਹਨਾਂ ਨੂੰ ਇੰਨੀ ਆਜ਼ਾਦੀ ਨਹੀਂ ਆ। ਬਟ ਉਹ ਕਿਸ ਤਰ੍ਹਾਂ? ਉਹ ਇਸ ਤਰ੍ਹਾਂ ਕਿ ਕਾਫੀ ਭੈਣਾਂ ਹੈ ਜੋ ਬਹੁਤ ਹੀ ਆਪਣੀ ਮਤਲਬ ਕਿ ਆਜ਼ਾਦੀ ਦਾ ਗਲਤ ਫਾਇਦਾ ਉਠਾਉਂਦੀਆਂ ਪਈਆਂ ਅਤੇ ਉਹਨਾਂ ਭੈਣਾਂ ਦੇ ਕਰਕੇ ਦੂਸਰੀਆਂ ਭੈਣਾਂ ਵੀ ਥੋੜ੍ਹੀਆਂ ਮਤਲਬ ਹੋ ਰਹੀਆਂ, ਮਤਲਬ ਆਜ਼ਾਦੀ ਦੇ ਕਰਕੇ ਦੂਸਰੀਆਂ ਭੈਣਾਂ ਦੀ ਵੀ ਆਜ਼ਾਦੀ ਖੋਹੀ ਜਾਂਦੀ ਪਈ ਆ, ਹੈ ਨਾ। ਅਤੇ ਮੈਂ ਚਾਹਾਂਗੀ ਕਿ ਸਾਰੀਆਂ ਮੇਰੀਆਂ ਭੈਣਾਂ, ਮਤਲਬ ਕਿ ਜਿੰਨੀਆਂ ਭੈਣਾਂ ਵੀ ਇਹਨਾਂ ਨੂੰ ਵੀ ਦੇਖ ਲਓ, ਹੈ ਨਾ, ਵੀ ਤੁਸੀਂ ਇਹ ਸੋਚੋ ਕਿ ਆਜ਼ਾਦੀ ਇਹ ਨਹੀਂ ਆ ਕਿ ਆਪਾਂ ਗਲਤ ਚੀਜ਼ਾਂ ਕਰਾਂਗੇ, ਆਪਾਂ ਗਲਤ ਡਰਿੰਕ ਕਰਾਂਗੇ, ਆਪਾਂ ਇਹ ਕਰਾਂਗੇ, ਉਹ ਕਰਾਂਗੇ, ਹੈ ਨਾ, ਗਲਤ ਵੀਡੀਓ ਪਾਵਾਂਗੇ। ਆਜ਼ਾਦੀ ਇਹ ਨਹੀਂ ਆ। ਮਾਂ ਪਿਓ ਨੇ ਆਜ਼ਾਦੀ ਇਸ ਕਰਕੇ ਦਿੱਤੀ ਸੀ ਕਿ ਆਪਾਂ ਕੁਛ ਕਰਕੇ ਦਿਖਾਈਏ ਮਾਂ ਬਾਪ ਨੂੰ, ਹੈ ਨਾ। ਅਤੇ ਕੁਛ ਭੈਣਾਂ ਬਹੁਤ ਕਰੀ ਜਾਂਦੀਆਂ ਤਰੱਕੀ ਅਤੇ ਕੁਝ ਵੀ ਇਹੋ ਜਿਹੀਆਂ ਭੈਣਾਂ ਕਿ ਜਿਹੜੀਆਂ ਮਤਲਬ ਕਿ ਇਹੋ ਜਿਹੇ ਬਹੁਤ ਜ਼ਿਆਦਾ ਵੀ ਤੁਸੀਂ ਦੇਖਦੇ ਹੋ ਰੋਜ਼ ਸੋਸ਼ਲ ਮੀਡੀਆ 'ਤੇ ਕੀ ਹੋ ਰਿਹਾ ਹੈ ਨਾ, ਅਤੇ ਉਹਦੇ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਕਦੀ ਇਹ ਸੋਚਿਆ ਕਿ ਜਿਹੜੀਆਂ ਸਾਡੀਆਂ ਪਹਿਲਾਂ ਬਜ਼ੁਰਗਾਂ ਸੀ, ਸਾਡੀਆਂ ਮਤਲਬ ਦਾਦੀਆਂ ਆਪਣੀਆਂ ਹੈ ਨਾ, ਨਾਨੀਆਂ ਦਾਦੀਆਂ, ਕਿੰਨਾ ਵਿਚਾਰੀਆਂ ਉਹਨਾਂ ਨੂੰ ਤਾਂ ਇਹੋ ਜਿਹੀ ਕਦੀ ਵੀ ਨਹੀਂ ਸੀ ਸੋਚਦੀਆਂ, ਆਜ਼ਾਦੀ ਕਦੀ ਮਿਲੀ ਨਹੀਂ ਸੀਗੀ। ਉਹਨਾਂ ਨੂੰ ਚੱਜ ਦੇ ਕੱਪੜੇ ਪਾਉਣ ਨੂੰ ਨਹੀਂ ਸੀ ਮਿਲਦੇ, ਉਹਨਾਂ ਨੂੰ ਚੱਜ ਦਾ ਮਤਲਬ ਖਾਣ ਪੀਣ ਨੂੰ ਨਹੀਂ ਸੀ ਮਿਲਦਾ ਅਤੇ ਘੁਟਨ ਭਰੀ ਜ਼ਿੰਦਗੀ ਜੀਂਦੀਆਂ ਸੀਗੀਆਂ ਹੈ ਨਾ। ਅਤੇ ਅੱਜ ਕੱਲ੍ਹ ਫਿਰ ਵੀ ਮਾਂ ਪਿਓ ਨੇ ਤੁਹਾਨੂੰ ਕਿੰਨੀ ਆਜ਼ਾਦੀ ਦਿੱਤੀ ਹੋਈ ਆ, ਪਰ ਆਪਾਂ ਉਸ ਆਜ਼ਾਦੀ ਦਾ ਗਲਤ ਫਾਇਦਾ ਨਾ ਚੱਕੀਏ ਭੈਣੇ। ਅਤੇ ਅਗਰ ਜੇ ਤੁਸੀਂ ਇਸ ਤਰ੍ਹਾਂ ਕਰਦੀਆਂ ਰਹੀਆਂ ਨਾ, ਤਾਂ ਬਹੁਤ ਮਤਲਬ ਕਿ ਅਗਾਂਹ ਅਗਲੇ ਵਾਲਾ ਆਉਣ ਵਾਲਾ ਟਾਈਮ ਨਾ ਆਪਣੇ ਲਈ ਬਹੁਤ ਮਾੜਾ ਹੋ ਜਾਏਗਾ, ਕਿਉਂਕਿ ਉਸ ਆਜ਼ਾਦੀ 'ਤੇ ਨਾ ਫਿਰ ਉਸੇ ਤਰ੍ਹਾਂ ਜ਼ਿੰਦਗੀ, ਮੈਨੂੰ ਐਂ ਡਰ ਲੱਗਦਾ ਕਿ ਆਪਾਂ ਫਿਰ ਪਿਛਲੇ ਵਾਲੀ ਜ਼ਿੰਦਗੀ 'ਚ ਨਾ ਕਿਤੇ ਆ ਜਾਈਏ ਕਿ ਆਪਣੇ ਤੋਂ ਆਪਣੀ ਆਜ਼ਾਦੀ ਖੋਹੀ ਜਾਵੇ, ਹੈ ਨਾ। ਅਤੇ ਉਹੋ ਜਿਹੇ ਕੰਮ ਕਰੀਏ, ਮਾਂ ਬਾਪ ਦਾ ਨਾਮ ਰੋਸ਼ਨ ਕਰੀਏ ਅਤੇ ਚੰਗੇ ਕੰਮ ਕਰੀਏ, ਹੈ ਨਾ, ਪੜ੍ਹ ਲਿਖ ਜਾਈਏ। ਮਾਂ ਪਿਓ ਨੇ ਸਿਰਫ ਆਪਾਂ ਨੂੰ ਪੜ੍ਹਾਈ ਲਿਖਾਈ, ਆਪਾਂ ਕਿੰਨਾ ਸੋਚਦੇ, ਕਿਉਂਕਿ ਹਰ ਇੱਕ ਔਰਤ ਜਦੋਂ ਆਪਣੇ ਸਹੁਰਿਆਂ ਘਰੇ, ਪੇਕਿਆਂ ਘਰੇ ਹੁੰਦੀ ਹੈ ਤਾਂ ਉਹ ਕਹਿੰਦੇ, "ਪੁੱਤ, ਇਹ ਤੇਰਾ ਘਰ ਨਹੀਂ ਆ, ਹੈ ਨਾ, ਅਤੇ ਤੂੰ ਇਸ ਘਰ ਦੀ ਨਹੀਂ ਆ ਅਤੇ ਤੂੰ ਅਗਾਂਹ ਜਾਣਾ," ਹੈ ਨਾ। ਅਤੇ ਜੇ ਉਹ ਸਹੁਰੇ ਘਰੇ ਜਾਂਦੀ ਹੈ ਤਾਂ ਉਹਨੂੰ ਕਹਿੰਦੇ ਆ ਵੀ ਤੂੰ ਸਾਡੇ ਘਰ ਨੂੰ ਐਂ ਨਾ ਕਰ, ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ, ਤੂੰ ਬੇਗਾਨੀ ਆਈ ਅਤੇ ਸਾਡੇ ਘਰ ਦੇ ਵਿੱਚ ਮੱਲ ਮਾਰ ਕੇ ਬਹਿ ਗਈ, ਹੈ ਨਾ, ਤੂੰ ਬੇਗਾਨੀ ਹੈ, ਜਾਂ ਉਹਨੂੰ ਬੇਗਾਨਾ ਕਹਿ ਕੇ ਬੋਲਿਆ ਜਾਂਦਾ, ਹੈ ਨਾ। ਅਤੇ ਮੈਂ ਕਹਿੰਦੀ ਹਾਂ ਕਿ ਔਰਤ ਦਾ ਘਰ ਕਿੱਥੇ ਹੈ? ਕਿਤੇ ਵੀ ਨਹੀਂ ਹੁੰਦਾ। ਅਤੇ ਉਹ ਕਿਉਂ ਨਾ ਉਹ ਹੁਣ ਆਪਣੀ ਆਪ, ਉਹ ਆਪਣੀ ਮਿਹਨਤ ਨਾਲ ਉਹ ਇਹੋ ਜਿਹੀ ਮੁਕਾਮ ਹਾਸਲ ਕਰ ਰਹੀਆਂ ਪਈਆਂ ਕਿ ਉਹਨਾਂ ਨੂੰ ਵੀ ਇਹ ਮਿਲੇ ਕਿ ਹਾਂ, ਅਸੀਂ ਕੁਛ ਕੀਤਾ, ਅਸੀਂ ਆਪਣੇ ਘਰੇ ਜਿੱਥੇ ਰੋਕ ਨਾ ਟੋਕ ਹੋਵੇ, ਜਿੱਥੇ ਸਾਨੂੰ ਇਹ ਨਾ ਕਿਹਾ ਜਾਵੇ ਤੂੰ ਖਾਣ ਪੀਣ ਵੇਲੇ, ਹਾਂ, ਇਹ ਤੇਰਾ ਘਰ ਨਹੀਂ ਆ, ਤੂੰ ਆਪਦੇ ਘਰੇ ਜਾ, ਇਹ ਤੂੰ ਆਪਦੇ ਘਰੇ ਜੋ ਮਰਜ਼ੀ ਕਰ ਸਕਦੀ, ਇੱਥੇ ਨਹੀਂ ਕਰ ਸਕਦੀ। ਜਾਂ ਪੇਕਿਆਂ ਵਾਲੇ ਕਹਿਣ, ਪੁੱਤ, ਇਹ ਤੇਰਾ ਘਰ ਨਹੀਂ, ਤੂੰ ਆਪਦੇ ਸਹੁਰੇ ਘਰ ਜੋ ਮਰਜ਼ੀ ਕਰ ਸਕਦੀ, ਹੈ ਨਾ। ਅਤੇ ਆਪਣਾ ਇੱਕ ਇਹੋ ਜਿਹਾ ਮੁਕਾਮ ਹਾਸਲ ਕਰਨ, ਆਪਣਾ ਖੁਦ ਦਾ ਆਪਣੀ ਜ਼ਿੰਮੇਵਾਰੀਆਂ ਉਠਾਉਣ ਅਤੇ ਤਰੱਕੀ ਕਰਨ ਅਤੇ ਚੰਗੇ ਕਰਮ ਕਰਨ, ਪੜ੍ਹਾਈ ਲਿਖਾਈ ਕਰਨ ਅਤੇ ਕੁਛ ਕਰਕੇ ਦਿਖਾਉਣ, ਬਣ ਕੇ ਦਿਖਾਉਣ, ਤੋ ਜਿਹਦੇ ਨਾਲ ਕਿ ਧੀਆਂ ਨੂੰ ਮਾਣ ਮਹਿਸੂਸ ਹੋਵੇ, ਆਪਣੇ ਮਾਂ ਬਾਪ ਨੂੰ, ਹੈ ਨਾ। ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਆਪਾਂ ਨੂੰ, ਕਿ ਆਪਾਂ ਨੂੰ ਇਹ ਨਹੀਂ ਆ ਕਿ ਜੇ ਅਗਰ ਆਪਾਂ ਇਸ ਤਰ੍ਹਾਂ ਹੀ ਕਰਦੇ ਰਵਾਂਗੇ ਨਾ, ਮਤਲਬ ਕਿ ਸੋਸ਼ਲ ਮੀਡੀਆ 'ਤੇ ਤੁਸੀਂ ਦੇਖ ਰਹੇ ਹੋ ਕਿੰਨਾ ਗੰਦ ਪੈ ਰਿਹਾ, ਹੈ ਨਾ। ਮੇਰੀਆਂ ਭੈਣਾਂ, ਇਹੋ ਜਿਹੀ ਵੀਡੀਓ ਹੁੰਦੀਆਂ ਕਿ ਦੇਖਣ ਬੱਚੇ ਵੀ ਨਹੀਂ ਦੇਖ ਸਕਦੇ, ਇਹੋ ਜਿਹੀਆਂ ਵੀਡੀਓਜ਼ ਹੁੰਦੀਆਂ ਅਤੇ ਜਿਹਦੇ ਨਾਲ ਆਪਾਂ ਨੂੰ ਸ਼ਰਮਿੰਦਗੀ ਮਹਿਸੂਸ ਹੋਵੇ, ਹੈ ਨਾ। ਇਹੋ ਜਿਹੀਆਂ ਵੀਡੀਓ ਪਲੀਜ਼ ਵੀ ਮੇਰੀਆਂ ਭੈਣਾਂ, ਅਗਰ ਮੇਰੀ ਕੋਈ ਗੱਲ ਮਾੜੀ ਲੱਗੀ, ਛੋਟੀ ਭੈਣ ਸਮਝ ਕੇ ਮਾਫ਼ ਕਰ ਦੇਣਾ। ਪਰ ਮੈਂ ਇੰਨਾ ਕਹਿੰਦੀ ਹਾਂ ਵੀ ਭੈਣੇ, ਵੀ ਤੁਸੀਂ ਵੀ ਜਾਣਦੀਆਂ, ਤੁਹਾਡੇ ਮੰਮੀ ਪਾਪਾ ਦੇਖਦੇ ਆ, ਤੁਹਾਨੂੰ ਕਿੰਨਾ ਗਿਲਟੀ ਮਹਿਸੂਸ ਹੁੰਦਾ ਹੋਏਗਾ। ਤੁਹਾਡੇ ਭੈਣ ਭਰਾ, ਤੁਹਾਡੀ ਮੰਮੀ ਡੈਡੀ ਦੇਖਦੇ ਆ, ਹੈ ਨਾ। ਅਤੇ ਇਸ ਵੀਡੀਓ ਨੂੰ ਜਦੋਂ ਆਪਾਂ ਕਿਸੇ ਦੇ ਕੁਛ ਕਰਦੇ ਹਾਂ ਜਾਂ ਗਲਤ, ਹੈ ਨਾ, ਅਤੇ ਜਿਹਦੇ ਨਾਲ ਛੋਟੀ ਬੱਚਿਆਂ 'ਤੇ, ਆਉਣ ਵਾਲੀ ਪੀੜ੍ਹੀ 'ਤੇ ਗਲਤ ਅਸਰ ਹੋਵੇ, ਹੈ ਨਾ, ਆਪਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਸਿਰਫ ਜੇ ਆਪਾਂ ਨੂੰ ਆਜ਼ਾਦੀ ਮਿਲੀ ਆ ਤੇ ਉਹਨੂੰ ਆਪਾਂ ਕਿਉਂ ਨਾ ਆਪਾਂ, ਮਤਲਬ ਜੋ ਆਪਾਂ ਸੋਚਿਆ ਸੀ, ਹੈ ਨਾ, ਜੋ ਕਰਨਾ ਹੈ, ਮਤਲਬ ਕਿ ਆਪਾਂ ਆਪਣਾ ਖੁਦ ਦਾ ਘਰ ਬਣਾਈਏ, ਆਪਾਂ ਖੁਦ ਕਹੀਏ ਕਿ ਹਾਂ, ਆਪਾਂ ਖੁਦ ਖਾ ਪੀ ਸਕੀਏ, ਆਪਦੀ ਮਰਜ਼ੀ ਨਾਲ ਜੀ ਸਕੀਏ, ਹੈ ਨਾ। ਤੇ ਇਹ ਚਾਹੁੰਦੇ ਸੀ ਆਪਾਂ, ਹੈ ਨਾ। ਤੇ ਆਪਾਂ ਨੂੰ ਹਮੇਸ਼ਾ ਵੀ ਆਪਣੇ ਮਾਂ ਬਾਪ ਨੂੰ ਉਹਨਾਂ ਦਾ ਸਿਰ ਉੱਚਾ ਕਰਨ ਲਈ ਸੋਚਣਾ ਚਾਹੀਦਾ, ਨਾ ਕਿ ਉਹਨਾਂ ਦਾ ਸਿਰ ਨੀਵਾਂ ਹੋਵੇ, ਹੈ ਨਾ। ਤੇ ਜਦੋਂ ਉਹ ਲੰਘਣ, ਜਦੋਂ ਉਹ ਗਲੀ 'ਚ ਲੰਘਣ ਤੇ ਲੋਕੀ ਉਹਨਾਂ ਨੂੰ ਕਹਿਣ ਕਿ ਬਹੁਤ ਵਧੀਆ, ਹੈ ਨਾ, ਤੇ ਵੀ ਕਿੰਨਾ ਵੀ ਇਹ ਉਹਨਾਂ ਦੀ ਕੁੜੀ ਆ, ਜਾਂ ਫਿਰ ਐਂ ਕਹਿਣਾ ਕਿ ਹਾਂ, ਇਹ ਉਹਨਾਂ ਦਾ ਮਾਂ ਬਾਪ ਹੈ। ਤੇ ਇੰਨੀ ਕੁ ਛੋਟੀ ਜਿਹੀ ਮੇਰੀ ਤੁਹਾਡੇ ਅੱਗੇ ਬੇਨਤੀ ਸੀ। ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹੈ ਨਾ, ਵੀਡੀਓ ਕਿੱਦਾਂ ਦੀ ਲੱਗੀ। ਤੇ ਬਸ ਇੰਨੀ ਕੁ ਛੋਟੀ ਬੇਨਤੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।